ਇੱਕ ਕਹਾਣੀ ਜਿੱਥੇ ਦਿਲਾਂ ਦੇ ਸੁਪਨੇ ਕਿਸਮਤ ਦੀਆਂ ਲਕੀਰਾਂ ਤਹਿਤ ਟੁੱਟ ਜਾਂਦੇ ਹਨ। ਇਹ ਹੈ ਮਨਪ੍ਰੀਤ ਦੀ ਕਹਾਣੀ। ਇੱਕ ਕੁੜੀ ਜਿਹੜਾ ਜਿਸ ਦਾ ਰਿਸ਼ਤਾ ਤਾਂ ਨਿਭ ਗਿਆ, ਪਰ ਪਿਆਰ ਨਹੀਂ ਮਿਲਿਆ। ਆਓ ਸੁਣੀਏ ਉਸ ਦਾ ਦਰਦ, ਸਬਰ ਤੇ ਹੌਸਲੇ ਦੀ ਕਹਾਣੀ। ਪਿੰਡ ਦੀ ਇੱਕ ਸਿੱਧੀ ਸਾਦੀ ਕੁੜੀ ਸੀ ਮਨਪ੍ਰੀਤ, ਜਿਸ ਦਾ ਦਿਲ ਸਾਫ਼, ਬੋਲ ਮਿੱਠੇ ਤੇ ਸੁਪਨੇ ਵੱਡੇ। ਉਹ ਹਮੇਸ਼ਾ ਕਹਿੰਦੀ ਸੀ, ਵਿਆਹ ਉਸ ਨਾਲ ਕਰਾਂਗੀ ਜਿਸ ਨਾਲ ਗੱਲ ਕਰਦਿਆਂ ਦਿਲ ਹੱਸ ਪਏ। ਪਰ ਉਸ ਦੇ ਘਰ ਦੇ ਹਾਲਾਤ ਠੀਕ ਨਹੀਂ ਸਨ। ਮਾਂ ਬਿਮਾਰ ਸੀ, ਪਿਓ ਕਰਜ਼ੇ ਹੇਠ ਸੀ ਤੇ ਕਿਸਮਤ ਜਿਵੇਂ ਹਮੇਸ਼ਾ ਹੀ ਕਰਦੀ ਹੈ, ਉਸ ਦਾ ਫੈਸਲਾ ਉਸ ਦੀ ਥਾਂ ਹਾਲਾਤਾਂ ਨੇ ਕਰ ਦਿੱਤਾ। ਇੱਕ ਦਿਨ ਮਨਪ੍ਰੀਤ ਦੇ ਮਾਪੇ ਕਹਿੰਦੇ ਨੇ, ਮਨਪ੍ਰੀਤ, ਤੇਰੇ ਲਈ ਰਿਸ਼ਤਾ ਆਇਆ ਹੈ ਸ਼ਹਿਰ ਤੋਂ, ਚੰਗੇ ਲੋਕ ਨੇ, ਘਰ ਵੀ ਵੱਡਾ ਹੈ, ਤੇਰੇ ਲਈ ਵਧੀਆ ਹੈ। ਉਸ ਨੇ ਕੁਝ ਕਹਿਣਾ ਚਾਹਿਆ, ਪਰ ਮਾਂ ਦੀਆਂ ਅੱਖਾਂ ਵੇਖ ਕੇ ਚੁੱਪ ਰਹਿ ਗਈ। ਉਹ ਸਮਝ ਗਈ, ਕਈ ਵਾਰ ਆਪਣੇ ਸੁਪਨੇ ਤਿਆਗ ਕੇ ਮਾਪਿਆਂ ਦੀ ਖੁਸ਼ੀ ਖਰੀਦਣੀ ਪੈਂਦੀ ਹੈ। ਮਨਪ੍ਰੀਤ ਦਾ ਵਿਆਹ ਹੋ ਗਿਆ। ਸਹੁਰਾ ਘਰ ਸੁੰਦਰ ਸੀ, ਪਰ ਦਿਲ ਖੁਸ਼ ਨਹੀਂ ਸੀ। ਘਰ ਵਾਲਾ ਚੰਗਾ ਸੀ, ਪਰ ਉਹ ਮਨਪ੍ਰੀਤ ਦੀ ਪਸੰਦ ਦਾ ਨਹੀਂ ਸੀ। ਉਹ ਹਰ ਗੱਲ ਵਿੱਚ ਉਸ ਦੀ ਇੱਜ਼ਤ ਕਰਦਾ ਸੀ, ਪਰ ਉਸ ਦਾ ਦਿਲ ਨਹੀਂ ਸਮਝਦਾ ਸੀ। ਮਨਪ੍ਰੀਤ ਹਰ ਰੋਜ਼ ਸਵੇਰੇ ਚਾਹ ਬਣਾਉਂਦੀ, ਪਰ ਅੰਦਰੋਂ ਕੁਛ ਟੁੱਟਦਾ ਸੀ। ਉਹ ਹੱਸਦੀ ਤਾਂ ਸੀ, ਪਰ ਅੱਖਾਂ ਵਿੱਚ ਹਮੇਸ਼ਾ ਇੱਕ ਖਾਮੋਸ਼ੀ ਰਹਿੰਦੀ ਸੀ। ਇੱਕ ਦਿਨ ਉਸ ਦਾ ਪੁਰਾਣਾ ਦੋਸਤ ਗੁਰਜੀਤ ਕਿਸੇ ਕੰਮ ਨਾਲ ਸ਼ਹਿਰ ਆਇਆ। ਬਸ ਅੱਖਾਂ ਮਿਲੀਆਂ ਤੇ ਦੋਵੇਂ ਚੁੱਪ ਹੋ ਗਏ। ਕੁਝ ਬੋਲਿਆ ਨਹੀਂ ਗਿਆ, ਪਰ ਸਭ ਕੁਝ ਸਮਝ ਆ ਗਿਆ। ਉਸ ਦੀਆਂ ਅੱਖਾਂ ਕਹਿ ਰਹੀਆਂ ਸਨ, ਮੈਂ ਅਜੇ ਵੀ ਉਹੀ ਹਾਂ, ਪਰ ਹਾਲਾਤ ਨਹੀਂ। ਗੁਰਜੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, ਤੂੰ ਖੁਸ਼ ਤਾਂ ਹੈ ਨਾ? ਮਨਪ੍ਰੀਤ ਮੁਸਕਰਾਈ ਤੇ ਕਹਿੰਦੀ, ਹਾਂ, ਮੈਂ ਖੁਸ਼ ਹਾਂ, ਕਿਉਂਕਿ ਹੁਣ ਮੇਰੇ ਕੋਲ ਰਿਸ਼ਤਾ ਤਾਂ ਹੈ, ਪਰ ਪਿਆਰ ਨਹੀਂ। ਗੁਰਜੀਤ ਚੁੱਪ ਰਿਹਾ। ਉਹ ਜਾਣਦਾ ਸੀ ਇਹ ਵਿਆਹ ਖੁਸ਼ੀ ਨਹੀਂ, ਬਸ ਇੱਕ ਸਬਰ ਹੈ। ਕਈ ਸਾਲ ਬੀਤ ਗਏ। ਮਨਪ੍ਰੀਤ ਹੁਣ ਮਾਂ ਬਣ ਚੁੱਕੀ ਸੀ। ਉਹ ਆਪਣੇ ਬੱਚੇ ਨੂੰ ਹੱਸਦਾ ਵੇਖ ਕੇ ਜਿਉਂਦੀ ਸੀ। ਉਸ ਨੇ ਸਿੱਖ ਲਿਆ ਸੀ, ਜ਼ਿੰਦਗੀ ਹਮੇਸ਼ਾ ਚਾਹੀਦੇ ਅਨੁਸਾਰ ਨਹੀਂ ਮਿਲਦੀ, ਪਰ ਨਿਭਾਉਣ ਵਾਲੇ ਦਿਲ ਵੱਡੇ ਹੋਣੇ ਚਾਹੀਦੇ ਨੇ। ਉਸ ਦੇ ਦਿਲ ਦੀ ਕਹਾਣੀ ਕਦੇ ਕਿਸੇ ਨੂੰ ਨਹੀਂ ਸੁਣ ਸੁਣੀ, ਪਰ ਉਹ ਹਰ ਰੋਜ਼ ਆਪਣਾ ਦਰਦ ਆਟੇ ਵਿੱਚ ਗੁੰਨ੍ਹ ਕੇ ਰੱਬ ਨੂੰ ਅਰਪਣ ਕਰਦੀ ਸੀ। ਕਹਿੰਦੀ ਸੀ, ਰੱਬ ਪਿਆਰ ਰੱਬ ਨੇ ਪਿਆਰ ਨਹੀਂ ਦਿੱਤਾ, ਕੋਈ ਗੱਲ ਨਹੀਂ, ਪਰ ਹੌਸਲਾ ਦੇ ਦਿੱਤਾ, ਇਹ ਮੇਰੀ ਜਿੱਤ ਹੈ। ਕਈ ਵਾਰ ਜ਼ਿੰਦਗੀ ਨਿਭ ਜਾਂਦੀ ਹੈ, ਪਰ ਦਿਲ ਕਦੇ ਰਾਜ਼ੀ ਨਹੀਂ ਹੁੰਦਾ। ਇਹ ਕਹਾਣੀ ਹਰ ਉਸ ਔਰਤ ਦੀ ਹੈ ਜਿਸ ਨੇ ਪਿਆਰ ਨਹੀਂ, ਸਬਰ ਚੁਣਿਆ। ਜੇ ਤੁਸੀਂ ਵੀ ਕਦੇ ਪਿਆਰ ਨਾ ਮਿਲਣ ਕਰਕੇ ਸਬਰ 'ਚ ਰਹੇ ਹੋ ਤਾਂ ਕਮੈਂਟ ਕਰੋ।